Canada ਦੇ ਵਿੱਚ ਜਿਹੜੇ ਸਟੱਡੀ ਵੀਜ਼ਾ ਲਈ ਨਹੀਂ ਜਾ ਸਕਦੇ, ਸੋ ਉਹ ਜਿਹੜੇ ਸਟੱਡੀ ਵੀਜ਼ਾ ਲਈ ਨਹੀਂ ਜਾ ਸਕਦੇ, ਉਹ ਅਗਲੀ ਆਪਸ਼ਨ ਕੀ ਲੈ ਕੇ ਆਉਂਦੇ ਆ ਜੀ?
ਹੂੰ
ਵਿਜ਼ਟਰ ਟੂਰਿਸਟ ਵੀਜ਼ਾ ਤੇ ਭੇਜ ਦਿਓ ਜਾਂ ਫਿਰ ਸਾਨੂੰ ਉੱਥੇ ਐਲਐਮਆਈਏ ਲੈ ਦਿਓ। Canada ਦੇ ਵਿੱਚ ਇੱਕ ਡਾਇਰੈਕਟ ਪਰਮਾਨੈਂਟ ਰੈਜ਼ੀਡੈਂਸੀ ਦੀ express entry ਦੀ ਵੀ ਆਪਸ਼ਨ ਆ। ਇਹ ਪੀਆਰ ਅਪਲਾਈ ਕਰਨ ਲਈ ਇਹ ਤੁਹਾਡੇ ਰੀਲਾਂ ਵਾਲੇ ਤੇ ਫੇਸਬੁੱਕ ਵਾਲੇ ਏਜੰਟ ਨਹੀਂ ਜੇ ਚੱਲਣੇ। ਪੰਜਾਬ ਦੇ ਵਿੱਚ ਇੱਕ ਮਾਨਤਾ ਕੀ ਹੈ ਜੀ, ਜਦੋਂ ਅਸੀਂ ਗੱਲ ਕਰਦੇ ਆ Canada, ਤਾਂ Canada ਦੀ ਗੱਲ ਕਰਦੇ ਸਾਰ ਹੀ ਨਾਲ ਦੀ ਨਾਲ ਪਹਿਲੀ ਦਿਮਾਗ ਦੇ ਵਿੱਚ ਜਿਹੜੀ ਚੀਜ਼ ਆਉਂਦੀ ਆ ਸਟੂਡੈਂਟ ਵੀਜ਼ਾ, ਪੜ੍ਹਾਈ, ਮਤਲਬ Canada ਦਾ ਮਤਲਬ ਆ ਸਟੱਡੀ ਵੀਜ਼ਾ।
ਹੂੰ
ਤੇ ਜਿਹੜੀ ਨਾਲ ਦੀ ਨਾਲ ਤੀਸਰੀ ਗੱਲ ਆਉਂਦੀ ਆ, ਉਹ ਤੀਸਰੀ ਗੱਲ ਆਉਂਦੀ ਆ ਜੀ ਵਰਕ ਪਰਮਿਟ, ਜਾਂ ਫਿਰ ਚੌਥੀ ਗੱਲ ਆਉਂਦੀ ਆ ਵਿਜ਼ਿਟਰ ਵੀਜ਼ਾ, ਟੂਰਿਸਟ ਵੀਜ਼ਾ। ਅਸੀਂ ਲੋਕ ਇਹਨਾਂ ਚੀਜ਼ਾਂ ਤੋਂ ਬਾਹਰ ਹੀ ਨਹੀਂ ਨਿਕਲ ਪਾ ਰਹੇ ਕਿ Canada ਸਟੱਡੀ ਵੀਜ਼ਾ ਇੱਕ ਬਹੁਤ ਵੱਡੀ ਚੀਜ਼ ਆ, ਠੀਕ ਹੈ ਜੀ, ਸਟੱਡੀ ਵੀਜ਼ਾ ਲਈ ਜਾਣਾ ਚਾਹੁੰਦੇ ਆ।
ਹੂੰ
ਸੋ ਹੁਣ Canada ਦੇ ਵਿੱਚ ਜਿਹੜੇ ਸਟੱਡੀ ਵੀਜ਼ਾ ਲਈ ਨਹੀਂ ਜਾ ਸਕਦੇ, ਸੋ ਉਹ ਜਿਹੜੇ ਸਟੱਡੀ ਵੀਜ਼ਾ ਲਈ ਨਹੀਂ ਜਾ ਸਕਦੇ, ਉਹ ਅਗਲੀ ਆਪਸ਼ਨ ਕੀ ਲੈ ਕੇ ਆਉਂਦੇ ਆ ਜੀ?
ਹੂੰ
ਵਿਜ਼ਟਰ ਟੂਰਿਸਟ ਵੀਜ਼ਾ ਤੇ ਭੇਜ ਦਿਓ ਜਾਂ ਫਿਰ ਸਾਨੂੰ ਉੱਥੇ ਐਲਐਮਆਈਏ ਲੈ ਦਿਓ। ਮੈਨੂੰ ਇਹ ਦੱਸਣਾ ਬਹੁਤ ਜ਼ਰੂਰੀ ਆ ਤੁਹਾਨੂੰ ਅੱਜ ਸਾਰਿਆਂ ਨੂੰ ਕਿ Canada ਦੇ ਵਿੱਚ ਇੱਕ ਡਾਇਰੈਕਟ ਪਰਮਾਨੈਂਟ ਰੈਜ਼ੀਡੈਂਸੀ ਦੀ express entry ਦੀ ਵੀ ਆਪਸ਼ਨ ਆ। ਤੁਸੀਂ ਇੱਥੇ ਬੈਠੇ ਬਿਠਾਈ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਆਪਣੀ ਪੀਆਰ ਅਪਲਾਈ ਕਰ ਸਕਦੇ ਹੋ Canada ਦੇ ਵਿੱਚ। ਬਟ ਇਹ ਪੀਆਰ ਅਪਲਾਈ ਕਰਨ ਲਈ ਇਹ ਤੁਹਾਡੇ ਰੀਲਾਂ ਵਾਲੇ ਤੇ ਫੇਸਬੁੱਕ ਵਾਲੇ ਏਜੰਟ ਨਹੀਂ ਜੇ ਚੱਲਣੇ। ਇਹ ਜਿਹੜੇ ਛੋਟੇ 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 ਕਮਰੀਆਂ ਖੋਲ ਕੇ, ਦੁਕਾਨਾਂ ਖੋਲ ਕੇ ਬੈਠੇ ਹੋਏ ਨੇ, ਇਹਦੇ ਲਈ ਤੁਹਾਨੂੰ ਕੀ ਚਾਹੀਦਾ? ਜਾਂ ਤਾਂ ਕੋਈ ਬੈਰਿਸਟਰ ਹੋਵੇ, ਲਾਇਰ ਹੋਵੇ Canada ਦਾ, ਜਾਂ ਫਿਰ ਆਰ ਸੀ ਆਈ ਸੀ ਹੋਵੇ, ਰੈਗੂਲੇਟਡ ਕੈਨੇਡੀਅਨ immigration ਕੰਸਲਟੈਂਟ। ਉਹੀ ਰਿਪਰੈਜ਼ੈਂਟ ਕਰ ਸਕਦੇ ਆ ਤੁਹਾਡੀ ਫਾਈਲ ਨੂੰ, ਉਹੀ ਤੁਹਾਡੀ ਪੀਆਰ ਦੀ ਫਾਈਲ ਲਗਾ ਸਕਦੇ ਆ। Raffles EduCity ਕੋਲ ਦੋਨੋਂ ਨੇ, ਈਵਨ ਤਿੰਨ ਜਗ੍ਹਾ ਤੇ, ਸਰੀ ਦੇ ਵਿੱਚ ਵੀ, ਵੈਨਕੂਵਰ ਸਰੀ ਦੇ ਵਿੱਚ ਵੀ, ਅਲਬਰਟਾ ਦੇ ਵਿੱਚ ਸਾਡੇ ਕੋਲ ਕੈਲਗਰੀ ਦੇ ਵਿੱਚ ਵੀ ਤੇ ਐਡਮਿੰਟਨ ਦੇ ਵਿੱਚ ਵੀ। ਬਹੁਤ ਛੇਤੀ ਅਸੀਂ ਬਰੈਂਪਟਨ ਵੀ ਆਫਿਸ ਖੋਲ ਰਹੇ ਹਾਂ। ਸੋ ਸਾਰਾ Canada ਸਾਡੇ ਕੋਲ ਕਵਰ ਹੋ ਜੂ।
ਹੂੰ
ਸਾਡੇ ਕੋਲ ਹਰ ਆਫਿਸ ਦੇ ਵਿੱਚ ਆਰ ਸੀ ਆਈ ਸੀ ਨੇ ਜੀ, ਹਰ ਆਫਿਸ ਦੇ ਵਿੱਚ ਇੱਕ ਲਾਇਰ ਨੇ, ਬੈਰਿਸਟਰ ਨੇ, ਜਿਹੜੇ ਕਿ ਕੰਪਲਿਕੇਟਡ ਕੇਸਸ ਨੂੰ ਦੇਖਦੇ ਆ। ਸੋ ਤੁਸੀਂ ਅਗਰ ਚਾਹੁੰਦੇ ਹੋ ਕਿ ਹੋਰ ਕੋਈ ਵੀ ਰਸਤਾ ਤੁਹਾਡੇ ਲਈ ਅਸੀਂ ਲੱਭ ਕੇ ਦਈਏ ਕਿ apart from visitor tourist visa, ਦੇਖੋ ਅਗਰ ਤੁਹਾਡੀ ਕੋਈ ਸਕਿੱਲ ਨਹੀਂ ਆ, ਅਗਰ ਤੁਸੀਂ ਕੁਝ ਵੀ ਨਹੀਂ ਕਰ ਰਹੇ, ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਤੁਹਾਡਾ express entry ਨਹੀਂ ਹੋ ਸਕਦਾ। ਬਟ ਅਗਰ ਤੁਸੀਂ ਕੋਈ ਸਕੂਲ ਟੀਚਰ ਹੋ, ਅਗਰ ਤੁਸੀਂ ਨਰਸ ਹੋ, ਡਾਕਟਰ ਹੋ, ਤੁਸੀਂ ਇੰਜੀਨੀਅਰ ਹੋ, ਤੁਸੀਂ ਆਰਕੀਟੈਕਟ ਹੋ, ਤੁਸੀਂ ਸਿਵਲ ਇੰਜੀਨੀਅਰ ਹੋ, ਇਲੈਕਟ੍ਰੀਕਲ ਇੰਜੀਨੀਅਰ ਹੋ, ਇਲੈਕਟ੍ਰੋਨਿਕਸ ਇੰਜੀਨੀਅਰ ਹੋ, ਤੁਸੀਂ ਪਲੰਬਿੰਗ ਦਾ, ਏਅਰ ਕੰਡੀਸ਼ਨਿੰਗ ਦਾ ਕੋਈ ਕੰਮ ਕਰ ਰਹੇ ਹੋ, ਤੁਸੀਂ ਕੁੱਕ ਹੋ, ਸ਼ੈਫ ਹੋ ਤੁਸੀਂ, ਜਾਂ ਤੁਸੀਂ ਸਾਇੰਸ ਨਾਲ ਰਿਲੇਟਡ ਕਿਸੇ ਵੀ ਕੋਰਸ ਦੇ ਵਿੱਚੋਂ, ਫੂਡ ਟੈਕਨੋਲੋਜੀ ਦੇ ਵਿੱਚੋਂ, ਐਗਰੋ ਟੈਕਨੋਲੋਜੀ ਦੇ ਵਿੱਚੋਂ, ਮਾਰਕੀਟਿੰਗ ਦਾ ਕੰਮ ਕਰ ਰਹੇ ਹੋ ਚਾਹੇ ਤੁਸੀਂ, ਜਾਂ ਤੁਸੀਂ ਕੋਈ ਬਿਜ਼ਨਸ ਦਾ ਚਲਾ ਰਹੇ ਹੋ ਕਿਸੇ ਵੀ ਤਰ੍ਹਾਂ ਦਾ, ਜਾਂ ਤੁਸੀਂ ਸੇਲਸ ਦੇ ਵਿੱਚ ਕੰਮ ਕਰਦੇ ਹੋ, ਜਾਂ ਤੁਸੀਂ ਆਪਰੇਸ਼ਨਸ ਦੇਖ ਰਹੇ ਹੋ, ਤੁਸੀਂ ਬੈਂਕਾਂ 'ਚ ਵੀ ਕਿਸੇ ਤਰੀਕੇ ਦਾ ਕੋਈ ਵੀ ਜੌਬ ਕਰ ਰਹੇ ਹੋ, ਤੁਸੀਂ ਗੌਰਮੈਂਟ ਕਿਸੇ ਡਿਪਾਰਟਮੈਂਟ ਦੇ ਵਿੱਚ ਕੋਈ ਵੀ ਜੌਬ ਕਰਦੇ ਹੋ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰਦੇ ਹੋ ਤੁਸੀਂ, ਤੁਸੀਂ ਸਿੱਧੀ ਸਿੱਧੀ ਆਪਣੀ ਇੱਥੋਂ ਬਹੁਤ ਘੱਟ ਪੈਸਿਆਂ ਦੇ ਵਿੱਚ ਪੀਆਰ ਅਪਲਾਈ ਕਰ ਸਕਦੇ ਹੋ। ਸਾਡਾ Canada ਆਫਿਸ ਤੋਂ ਤੇ ਸਾਡਾ ਜਿਹੜਾ ਇੰਡੀਆ ਆਫਿਸਿਸ ਨੇ, ਇਹ ਤੁਹਾਡੇ ਨਾਲ ਕੋਆਰਡੀਨੇਟ ਕਰਕੇ ਤੁਹਾਡੀ ਫਾਈਲ ਅਪਲਾਈ ਕਰਨਗੇ। ਅਸੀਂ ਦੇਖਾਂਗੇ ਕਿ ਕੀ ਤੁਹਾਡੀ ਫਾਈਲ express entry ਦੇ ਵਿੱਚ ਲੱਗਣੀ ਆ ਜਾਂ ਤੁਸੀਂ ਕੁਆਲੀਫਾਈ ਕਰਦੇ ਹੋ ਕਿਸੇ ਪੀਐਨਪੀ ਦਾ, B C P N P।
ਹੂੰ
P N P ਕੀ ਹੈ ਜੀ? P N P provincial nomination programme ਆ। ਜਿੱਦਾਂ ਮੈਂ ਫੋਰ ਐਗਜ਼ਾਮਪਲ ਤੁਹਾਨੂੰ ਸਮਝਾ ਦਵਾਂ ਕਿ ਅਗਰ ਕੋਈ ਬਾਹਰਲੀ ਕੰਟਰੀ ਦਾ ਬੰਦਾ ਇੰਡੀਆ ਦੇ ਵਿੱਚ ਆਉਣਾ ਚਾਹਵੇ, ਤਾਂ ਇੱਕ ਪਹਿਲੀ ਗੱਲ ਕਿ ਤੁਸੀਂ ਆ ਕੇ ਇੰਡੀਆ ਗੌਰਮੈਂਟ ਨੂੰ ਦਿੱਲੀ ਦੇ ਵਿੱਚ ਅਪਲਾਈ ਕਰ ਦਿਓ ਕਿ ਅਸੀਂ ਤੁਹਾਡੇ ਦੇਸ਼ ਇੰਡੀਆ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਚਾਹੁੰਦੇ ਆ, ਜਾਂ ਫਿਰ ਤੁਹਾਨੂੰ ਕੋਈ ਸਟੇਟ, ਜਿਵੇਂ ਕਿ ਹਿਮਾਚਲ ਹੋ ਗਿਆ, ਜਿਵੇਂ ਕਿ ਪੰਜਾਬ ਹੋ ਗਿਆ, ਪੰਜਾਬ ਗੌਰਮੈਂਟ ਤੁਹਾਨੂੰ ਕਵੇ ਕਿ ਤੁਸੀਂ ਤੁਹਾਨੂੰ ਸਿੱਧਾ ਇੰਡੀਆ 'ਚ ਅਪਲਾਈ ਕਰਨ ਦੀ ਲੋੜ ਨਹੀਂ, ਆਹ ਕੈਟੇਗਰੀ ਦੇ ਬੰਦੇ ਸਾਨੂੰ ਪੰਜਾਬ ਦੇ ਵਿੱਚ ਬਹੁਤ ਲੋੜੀਂਦੇ ਆ, ਚਾਹੀਦੇ ਆ, ਤੁਸੀਂ ਸਿੱਧਾ ਸਾਡਾ ਪੰਜਾਬ ਦੇ ਵਿੱਚ ਹੀ ਅਪਲਾਈ ਕਰੋ ਤੇ ਅਸੀਂ ਉਹੀ ਤੁਹਾਡੀ ਇੱਥੇ ਪੀਆਰ ਦੇ ਦੇਵਾਂਗੇ।
ਹੂੰ ਹੂੰ ਹੂੰ
ਹੁਣ ਉਹਦੇ ਵਿੱਚ ਫਾਇਦਾ ਕੀ ਆ? ਜੇ ਤੁਸੀਂ ਇੰਡੀਆ ਦੇ ਵਿੱਚ ਅਪਲਾਈ ਕਰਦੇ ਹੋ, ਦਿੱਲੀ ਦੇ ਵਿੱਚ ਅਪਲਾਈ ਕਰਦੇ ਹੋ, ਤਾਂ ਉੱਥੇ ਬਾਕੀ ਸਾਰੇ ਦੇਸ਼ਾਂ ਦੇ ਲੋਕਾਂ ਨੇ ਉੱਥੇ ਹੀ ਅਪਲਾਈ ਕੀਤਾ ਹੋਇਆ। ਪਰ ਜੇ ਤੁਸੀਂ ਸਪੈਸੀਫਿਕਲੀ ਪੰਜਾਬ ਦੇ ਉਹਨਾਂ ਕੈਟੇਗਰੀ ਦੇ ਵਿੱਚ ਅਪਲਾਈ ਕਰਦੇ ਹੋ, ਤਾਂ ਇੱਥੇ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਬਹੁਤ ਘੱਟ ਹੋਣਗੀਆਂ ਤੇ ਸਪੈਸੀਫਾਈ ਹੋਣਗੀਆਂ।
ਘੱਟ ਹੁੰਦੀਆਂ ਨੇ, ਬਿਲਕੁਲ।
ਇਦਾਂ ਹੀ ਅਗਰ ਬ੍ਰਿਟਿਸ਼ ਕੋਲੰਬੀਆ ਦਾ B C ਦਾ P N P programme ਆ, ਉਹਨਾਂ ਨੇ ਕੁਝ ਕੈਟੇਗਰੀਜ਼ ਕੱਢੀਆਂ ਵੀ ਅਗਰ ਤੁਸੀਂ ਇਹਨਾਂ ਕੈਟੇਗਰੀਜ਼ ਦੇ ਵਿੱਚ ਆਉਂਦੇ ਹੋ ਤਾਂ ਅਸੀਂ ਤੁਹਾਨੂੰ ਸਿੱਧੀ ਪੀਆਰ ਦੇ ਦਾਂਗੇ, B C ਦੇ ਵਿੱਚੋਂ ਹੀ ਤੁਹਾਨੂੰ Canada ਦੀ ਪੀਆਰ ਮਿਲ ਜੂ। ਲਾਈਕਵਾਈਜ਼ ਸੇਮ ਹੀ ਨਿਊ ਬ੍ਰੰਸਵਿਕ ਦੀ ਆਪਣੀ ਆ, ਐਲਬਰਟਾ ਦੀ ਆਪਣੀ ਆ, ਸਸਕੈਚੁਅਨ ਦੀ ਆਪਣੀ ਆ, ਓਨਟੈਰੀਓ ਦੀਆਂ ਆਪਣੀਆਂ ਸਟਰੀਮਸ ਨੇ।
ਹੂੰ
ਹਰ ਪ੍ਰੋਵਿੰਸ ਦੀ Canada ਦੇ ਵਿੱਚ ਆਪਣੇ ਪੀਐਨਪੀ ਨੇ, O I N P ਆ, S I N P ਆ, ਪੀਐਨਪੀ ਆ, ਰੂਰਲ ਅਲਬਰਟਾ ਪ੍ਰੋਗਰਾਮਸ ਨੇ, ਪਾਇਲਟ ਪ੍ਰੋਗਰਾਮ ਨੇ, ਬਹੁਤ ਹੀ ਤਰ੍ਹਾਂ ਦੇ ਅਣਗਿਣਤ ਨੇ ਜਿਹੜੇ ਉੱਥੇ ਪ੍ਰੋਗਰਾਮ ਚੱਲਦੇ ਨੇ, ਜਿਨ੍ਹਾਂ ਬਾਰੇ ਏਜੰਟਾਂ ਨੂੰ ਜਾਂ ਇੱਥੋਂ ਦੇ ਲੋਕਾਂ ਨੂੰ ਕੁਛ ਨਹੀਂ ਪਤਾ ਵੀ ਅਸੀਂ ਸਿੱਧਾ ਇੱਥੋਂ ਪੀਆਰ ਤੇ ਵੀ ਜਾ ਸਕਦੇ ਹੋ।
ਹੂੰ ਹੂੰ ਪਤਾ ਹੀ ਨਹੀਂ ਹੈਗਾ। ਹੂੰ
ਹਾਂਜੀ, ਤੁਸੀਂ ਸਿੱਧਾ ਪੀਆਰ ਲਈ ਵੀ ਜਾ ਸਕਦੇ ਹੋ। ਤੁਸੀਂ ਕਰਨਾ ਕੀ ਆ? ਤੁਸੀਂ ਸਾਨੂੰ ਕਾਲ ਕਰਨੀ ਹੈ ਨੜਿਨਵੇਂ ਇੱਕ ਸੌ ਬਿਆਲੀ ਉੱਨੀ ਹਜ਼ਾਰ ਤੇ, ਤੁਸੀਂ ਸਾਡੇ ਨਾਲ ਅਪੁਆਇੰਟਮੈਂਟ ਫਿਕਸ ਕਰਨੀ ਆ। ਜਿੱਦਾਂ ਹੀ ਤੁਸੀਂ ਸਾਡੇ ਨਾਲ ਅਪੁਆਇੰਟਮੈਂਟ ਫਿਕਸ ਕਰੋਗੇ, ਮੇਰੇ ਇੰਡੀਆ, ਪੰਜਾਬ, ਖੰਨਾ, ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ ਆਫਿਸ ਵਾਲੇ ਤੁਹਾਡੇ ਨਾਲ ਕੋਆਰਡੀਨੇਟ ਕਰਵਾਉਣਗੇ, ਤੁਹਾਨੂੰ ਸਾਡੇ Canada ਦੇ ਲਾਇਰ ਦੇ ਨਾਲ ਤੁਹਾਡੀ ਇੱਕ ਕੰਸਲਟੈਂਸੀ ਅਰੇਂਜ ਕਰਾਉਣਗੇ, ਤੁਹਾਡੀ ਇੱਕ ਮੀਟਿੰਗ ਅਰੇਂਜ ਕਰਾਉਣਗੇ, ਆਨਲਾਈਨ ਮੀਟਿੰਗ ਅਰੇਂਜ ਕਰਾਉਣਗੇ।
ਹੂੰ ਹੂੰ
Canada ਦੇ ਜਿਹੜੇ ਲਾਇਰ ਨੇ ਉਹ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਗਾਈਡ ਕਰਨਗੇ।
ਹੂੰ
ਅਸੀਂ ਫਿਗਰ ਆਊਟ ਕਰਾਂਗੇ ਕਿ ਕਿਹੜੇ ਤਰੀਕੇ ਨਾਲ ਤੁਸੀਂ ਜਾ ਸਕਦੇ ਹੋ। ਸੋ ਧਿਆਨ ਰੱਖੋ, ਸਟੱਡੀ ਵੀਜ਼ਾ ਤੇ ਵਿਜ਼ਟਰ ਵੀਜ਼ਾ ਹੀ ਇੱਕ ਆਪਸ਼ਨ ਨਹੀਂ ਆ, ਇਸ ਤੋਂ ਇਲਾਵਾ ਪੀਆਰ ਵੀ ਇੱਕ ਬਹੁਤ ਵੱਡੀ ਆਪਸ਼ਨ ਆ। ਇਹਦੇ ਵਿੱਚ ਬਹੁਤ ਸਾਰੀਆਂ ਅਣਗਿਣਤ ਤਰ੍ਹਾਂ ਦੀਆਂ, ਕੋਈ ਵੀ ਬੰਦਾ ਪੀਆਰ ਅਪਲਾਈ ਕਰ ਸਕਦਾ, ਬਟ ਤੁਸੀਂ ਆ ਕੇ ਸਾਡੇ ਕੋਲ ਆਪਣਾ ਸੀਆਰਐਸ ਸਕੋਰ ਚੈੱਕ ਕਰਾਉਣਾ, ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਕਿਹੜੀ ਕੈਟਾਗਰੀ 'ਚ ਤੁਸੀਂ ਜਾਓਗੇ, ਕਿੰਨਾ ਤੁਹਾਡਾ ਟਾਈਮ ਲੱਗੂ।
ਆਪਸ਼ਨਾਂ ਨੇ। ਹੂੰ।